700 ਦਾ ਟ੍ਰਿਮਰ ਬਾਜ਼ਾਰੋਂ 5000 ਦਾ ਪਏਗਾ ਤੁਹਾਨੂੰ 700 ਦਾ।
ਦਿਖਾ, ਟ੍ਰਿਮਰ ਦਿਖਾ ਯਾਰ ਦੋ ਤਿੰਨ ਕੱਢ ਕੇ ਵਧੀਆ ਵਧੀਆ।
ਇਹ ਸਾਰੇ ਟ੍ਰਿਮਰ ਹੈ, ਇਹ ਰੋਕਸਟਾਰ ਦੇ ਵੱਡੇ ਟ੍ਰਿਮਰ ਹੈ, ਜਿੱਦਾਂ ਸਲੂਨ ਵਾਲੇ ਮੇਰੇ ਭਰਾ ਸਾਰਾ ਦਿਨ ਯੂਜ਼ ਕਰਦੇ ਆ ਨਾ।
ਕੀ ਕੀ ਰੇਟ ਹੈ ਇਹਨਾਂ ਦਾ ਪ੍ਰਾਈਸ ਮੇਨ?
ਦੇਖੋ ਕੋਸਮੋ ਬੋਡੀ ਵਾਸ਼, ਕੋਸਮੋ ਬੋਡੀ ਵਾਸ਼ ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ।
220 ਰੁਪਏ।
ਓਕੇ, ਵੈਸੇ ਕਿੰਨੇ ਦਾ?
ਬਾਜ਼ਾਰੋਂ ਤੁਹਾਨੂੰ ਮਿਲੇਗਾ ਘੱਟੋ ਘੱਟ 400 ਰੁਪਏ ਦਾ। ਇਹ ਸਾਰੇ ਸਕਰਬ ਆ ਗਏ, 1 ਕਿਲੋ ਸਕਰਬ 100 ਰੁਪਏ ਦਾ,
ਓਕੇ।
1 ਕਿਲੋ ਸਕਰਬ 100 ਰੁਪਏ ਦਾ। ਤੇ MRP ਕਿੰਨੀ ਹੈ? 500-700 ਰੁਪਏ MRP ਹੈ। ਟ੍ਰੀਟਮੈਂਟ ਲੱਗੀ ਹੈ, ਤੁਸੀਂ 1000 ਰੁਪਏ ਦੀ ਲੈਂਦੇ ਹੋ, ਤੁਹਾਨੂੰ ਕਿੰਨੇ ਦੀ ਪੈਣੀ?
ਹਾਂਜੀ।
150 ਰੁਪਏ ਦੀ।
ਓਕੇ।
ਠੀਕ ਹੈ।
ਓਕੇ।
ਆ ਦੇਖੋ non foaming shaving gel,
ਅੱਛਾ।
Non foaming shaving gel ਕਿੰਨੇ ਦੀ ਪੈਣੀ? 75 ਰੁਪਏ ਦੀ।
ਠੀਕ ਆ ਬਈ।
ਤੇ ਇੱਕ ਸ਼ੇਵ 'ਚ ਤੁਹਾਡੇ ਪੈਸੇ ਪੂਰੇ ਨੇ। ਫੋਮਿੰਗ ਫੇਸ ਵਾਸ਼ ਆ ਗਿਆ,
ਓਕੇ ਵੀਰੇ।
ਇੱਕ ਤੁਹਾਨੂੰ ਕਿੰਨੇ ਦਾ ਤੁਸੀਂ ਸੇਲ ਕਰਨਾ? 350 ਰੁਪਏ ਦਾ।
ਹਾਂਜੀ।
ਦੋਨਾਂ ਤੇ 350-300 ਰੁਪਏ MRP ਹੈ, ਤੁਹਾਨੂੰ ਕਿੰਨੇ ਦਾ ਪੈਣਾ?
ਓਕੇ ਬਾਈ।
200 ਦੇ ਦੋ।
200 ਦੇ ਦੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਖੜ੍ਹੇ ਲੁਧਿਆਣੇ ਫੀਲਡਗੰਜ ਤੇ ਕਾਸਮੈਟਿਕ ਦਾ ਤੁਹਾਨੂੰ ਹੋਰ ਸਮਾਨ ਦਿਖਾਉਂਦੇ ਅੱਜ, ਤੇ ਸਾਰਾ ਸਮਾਨ ਕੰਪਨੀ ਦਾ। ਵੀਡੀਓ ਨਾਲ ਬਣੇ ਰਹੋ ਤੇ ਰੇਟ ਸੁਣ ਕੇ ਤੁਸੀਂ ਹੈਰਾਨ ਰਹਿ।
ਆ ਦੇਖੋ ਫੋਮਿੰਗ ਫੇਸ ਵਾਸ਼ ਆ ਗਿਆ,
ਓਕੇ ਵੀਰੇ।
ਇੱਕ ਤੁਹਾਨੂੰ ਕਿੰਨੇ ਦਾ ਤੁਸੀਂ ਸੇਲ ਕਰਨਾ? 350 ਰੁਪਏ ਦਾ।
ਹਾਂਜੀ।
ਦੋਨਾਂ ਤੇ 350-300 ਰੁਪਏ MRP ਹੈ, ਤੁਹਾਨੂੰ ਕਿੰਨੇ ਦਾ ਪੈਣਾ?
ਓਕੇ ਬਾਈ।
200 ਦੇ ਦੋ।
200 ਦੇ ਦੋ।
100 ਰੁਪਏ ਦਾ ਪੈ ਗਿਆ 350 ਵਾਲਾ। ਹੋਰ ਆ ਦੇਖੋ ਵੈਕਸ ਵਗੈਰਾ ਆ ਗਈ 40 ਰੁਪਏ, 50 ਰੁਪਏ।
ਓਕੇ ਵੀਰੇ।
ਵੈਕਸ 40 ਰੁਪਏ, ਬਾਜ਼ਾਰੋਂ 150 ਦੀ ਮਿਲਦੀ ਹੈ।
ਵੈਸੇ ਕਿੰਨੇ ਦੀ ਹੈ ਇਹ? ਓਕੇ।
40 ਰੁਪਏ, 50 ਰੁਪਏ।
ਠੀਕ ਆ ਬਾਈ।
ਡਾਈਪਰ ਵਗੈਰਾ ਆ ਗਏ ਆ, ਪਾਊਡਰ ਵਗੈਰਾ ਆ ਗਏ ਆ। ਦੇਖੋ ਬੱਚੇ ਮਾਲ ਭਰ ਰਹੇ ਆ ਸਾਰਾ, ਹਨਾ।
ਹਾਂਜੀ।
ਤੇ ਆ ਮਾਲ ਕਾਫੀ ਆਇਆ ਹੋਇਆ। ਆਓ ਤੁਹਾਨੂੰ ਉੱਪਰ ਵੀ ਨਿਗਾਹ ਪਵਾ ਦਿੰਦੇ ਇੱਕ ਵਾਰੀ, ਆਇਓ ਲਿਆ। ਆ ਦੇਖੋ ਕੋਸਮੋ ਬੋਡੀ ਵਾਸ਼, ਕੋਸਮੋ ਬੋਡੀ ਵਾਸ਼ ਤੁਹਾਨੂੰ ਕਿੰਨੇ ਦਾ ਪੈਣਾ?
ਹਾਂਜੀ।
220 ਰੁਪਏ।
ਓਕੇ, ਵੈਸੇ ਕਿੰਨੇ ਦਾ?
ਬਾਜ਼ਾਰੋਂ ਤੁਹਾਨੂੰ ਮਿਲੇਗਾ ਘੱਟੋ ਘੱਟ 400 ਰੁਪਏ ਦਾ। ਸੰਦੂਰ ਵਗੈਰਾ ਹਨਾ 2 ਰੁਪਏ ਦਾ।
ਓਕੇ ਵੀਰੇ।
ਠੀਕ ਹੈ।
ਹਾਂ।
ਲੋਸ਼ਨ ਵਗੈਰਾ ਇੱਕ ਨਾਲ ਇੱਕ ਫ੍ਰੀ। ਓਲੀਵੀਆ ਬਲੀਚ ਹੈ, ਓਲੀਵੀਆ ਬਲੀਚ ਆ ਗਈ।
ਹਾਂਜੀ।
ਡੈਨਵਰ ਇੱਕ ਨਾਲ ਇੱਕ ਫ੍ਰੀ। ਪਾਊਡਰ ਹੈ ਨਾ, ਗਰਮੀ ਹੈ, ਪਾਊਡਰ ਦਾ ਸੀਜ਼ਨ ਹੈ, ਇੱਕ ਨਾਲ ਇੱਕ ਫ੍ਰੀ।
ਹਾਂਜੀ। ਹਾਂਜੀ। ਓਕੇ ਬਾਈ।
ਇੱਧਰ ਜੋਵੀਸ ਦਾ ਮਾਲ ਲੱਗਿਆ, ਇੱਕ ਨਾਲ ਇੱਕ ਫ੍ਰੀ।
ਜੋਵੀ ਦਾ ਵੀ ਇੱਕ ਨੂੰ ਇੱਕ ਫ੍ਰੀ।
ਹਾਂ ਆ ਦੇਖੋ ਆ ਲਿਪਸਟਿਕ ਆਈ ਹੈ, ਕਿੰਨੇ ਦੀ ਪੈਣੀ ਹੈ? 10 ਰੁਪਏ ਦੀ।
ਓਕੇ ਬਾਈ। ਵੈਸੇ ਕਿੰਨੇ ਦੀ ਆ?
ਆਓ ਉੱਤੇ ਚੱਲੀਏ।
ਉੱਪਰ ਲੈ ਕੇ ਚੱਲਦੇ, ਉੱਪਰ ਵੀ ਸਮਾਨ ਪਿਆ।
ਆ ਦੇਖੋ ਵੈਕਸ ਪੱਟੀ ਹੈ 35 ਰੁਪਏ।
ਵੈਕਸ ਪੱਟੀ।
ਉੱਪਰ ਆ ਗਏ ਬਾਈ ਕੋਲੇ, ਆ ਉੱਪਰ ਲਾਦਾ ਸਮਾਨ ਬਾਕੀ ਦਾ।
ਇਹ ਦੇਖੋ, ਆ ਸਾਰੇ ਟ੍ਰਿਮਰ ਵਗੈਰਾ ਲੱਗੇ ਆ। 700 ਦਾ ਟ੍ਰਿਮਰ, ਬਾਜ਼ਾਰੋਂ 5000 ਦਾ ਪਏਗਾ, ਤੁਹਾਨੂੰ 700 ਦਾ।
ਦਿਖਾ ਟ੍ਰਿਮਰ ਦਿਖਾ ਯਾਰ ਦੋ ਤਿੰਨ ਕੱਢ ਕੇ ਵਧੀਆ ਵਧੀਆ।
ਇਹ ਸਾਰੇ ਟ੍ਰਿਮਰ ਹੈ। ਇਹ ਰੋਕਸਟਾਰ ਦੇ ਵੱਡੇ ਟ੍ਰਿਮਰ ਹੈ, ਜਿੱਦਾਂ ਸਲੂਨ ਵਾਲੇ ਮੇਰੇ ਭਰਾ ਸਾਰਾ ਦਿਨ ਯੂਜ਼ ਕਰਦੇ ਆ ਨਾ।
ਕੀ ਕੀ ਰੇਟ ਆ ਇਹਨਾਂ ਦਾ ਪ੍ਰਾਈਸ ਮੇਨ ਮੇਨ?
700 ਰੁਪਏ ਦਾ ਟ੍ਰਿਮਰ ਹੈ ਵਾਲਾ, ਬਾਜ਼ਾਰੋਂ 4000 ਦਾ ਮਿਲੇਗਾ ਘੱਟੋ ਘੱਟ।
ਉਹ ਕਿੰਨੇ ਦਾ ਇਹ?
ਇਹ ਦੇਖੋ, ਹੁਣ ਇਹ ਦੇਖੋ, ਇਹ ਟ੍ਰੀਟਮੈਂਟ ਲੱਗੀ ਹੈ।
ਓਕੇ, ਹੋਰ? ਹਾਂਜੀ।
ਤੁਸੀਂ 1000 ਰੁਪਏ ਦੀ ਲੈਂਦੇ ਹੋ, ਤੁਹਾਨੂੰ ਕਿੰਨੇ ਦੀ ਪੈਣੀ? 150 ਰੁਪਏ ਦੀ।
ਓਕੇ।
ਠੀਕ ਹੈ, ਸਾਰੀ ਹੇਅਰ ਟ੍ਰੀਟਮੈਂਟ ਹੁੰਦੀ ਹੈ।
ਆਹ ਕੀ ਲੱਗਿਆ ਥੱਲੇ? ਹਲਦੀ, ਚੰਦਨ ਕੀ?
ਹਾਂ, ਇਹ ਸਾਰੇ ਸਕਰਬ ਆ ਗਏ। 1 ਕਿਲੋ ਸਕਰਬ 100 ਰੁਪਏ ਦਾ।
ਓਕੇ।
1 ਕਿਲੋ ਸਕਰਬ 100 ਰੁਪਏ ਦਾ ਤੇ MRP ਕਿੰਨੀ ਹੈ? 500-700 ਰੁਪਏ MRP ਹੈ।
ਓਕੇ।
ਇਹ ਦੇਖੋ, non foaming shaving gel.
ਅੱਛਾ।
Non foaming shaving gel ਕਿੰਨੇ ਦੀ ਪੈਣੀ? 75 ਰੁਪਏ ਦੀ।
ਠੀਕ ਆ ਬਈ।
ਤੇ ਇੱਕ ਸ਼ੇਵ 'ਚ ਤੁਹਾਡੇ ਪੈਸੇ ਪੂਰੇ ਨੇ, 200 ਸ਼ੇਵਸ ਹੋ ਜਾਣਗੀਆਂ।
ਓਕੇ ਬਾਈ।